ਦੇਖੋ ਪੰਜਾਬ ਦੇ ਹਾਲਾਤ ਜਿਹੜੇ ਐ ਉਹ ਵੱਧ ਤੋਂ ਵੱਧ ਬਤਰ ਹੁੰਦੇ ਜਾ ਰਹੇ ਐ ਲਾਅ ਐਂਡ ਆਰਡਰ ਦੀ ਵਿਵਸਥਾ ਇੰਨੀ ਖਰਾਬ ਹੋ ਗਈ ਐ ਕਿ ਨਾ ਕੋਈ ਨੇਤਾ ਸੁਰੱਖਿਤ ਐ ਆਮ ਨਾਗਰਿਕ ਆਪਣੇ ਘਰ ਦੇ ਵਿੱਚ ਜੇ ਸੋ ਰਿਹਾ ਉਹ ਉੱਥੇ ਸੁਰੱਖਿਤ ਨਹੀਂ ਐ ਵਪਾਰੀ ਆਪਣੀ ਦੁਕਾਨ ਦੇ ਉੱਤੇ ਆਪਣੇ ਕਾਰੋਬਾਰ ਆਪਣੀਆਂ ਫੈਕਟਰੀਆਂ ਆਪਣੀਆਂ ਇੰਡਸਟਰੀਆਂ ਦੇ ਵਿੱਚ ਸੁਰੱਖਿਤ ਨਹੀਂ ਐ ਬਾਜ਼ਾਰਾਂ ਦੇ ਵਿੱਚ ਸੁਰੱਖਿਤ ਨਹੀਂ ਐ ਥਾਣੇ ਸੁਰੱਖਿਤ ਨਹੀਂ ਭਗਵੰਤ ਮਾ ਜੀ ਨੂੰ ਜੇ ਮਾੜੀ ਮੋਟੀ ਚੁੱਲੂ ਭਰਵੀ ਸ਼ਰਮ ਹੋਏ ਨਾ ਤੇ ਉਹ ਅੱਜ ਹੀ ਆਪਣਾ ਅਸਤੀਫਾ ਜਿਹੜਾ ਹੈ ਉਹ ਦੇ ਕੇ ਤੇ ਫੋਰਨ ਕੰਟਰੀ ਜੇ ਕਿਸੇ ਪਾਸੇ ਨਿਕਲ ਜਾਣ ਮਤਲਬ ਅਸੀਂ ਕੜੇ ਸ਼ਬਦਾਂ ਦੇ ਵਿੱਚ ਗੋਹ ਰਿੰਦਾ ਕਰਦੇ ਹਾਂ ਜਿਸ ਤਰੀਕੇ ਨਾਲ ਕਾਇਰਾ ਨਾ ਹਮਲਾ ਇੱਕ ਗਨੇਰ ਅਟੈਕ ਸਾਡੇ ਸੀਨੀਅਰ ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਵરિਸ਼ਠ ਨੇਤਾ ਹੈ ਮਨੋਰੰਜਨ ਕਾਲਿਆ ਜੀ ਉਹਨਾਂ ਦੇ ਘਰ ਦੇ ਉੱਤੇ ਜਦੋਂ ਪਰਿਵਾਰ ਦੇ ਨਾਲ ਆਪਣੇ ਘਰ ਦੇ ਵਿੱਚ ਸੌਰੇ ਸੀਗੇ ਤਕਰੀਬਨ 1:30 ਤੋਂ 1:30 ਵਜੇ ਦੇ ਵਿੱਚ ਵਿੱਚ ਉਹਨਾਂ ਦੇ ਉੱਤੇ ਜਿਹੜਾ ਕਾਇਰਨਾਂ ਗਰਨੇਡ ਅਟੈਕ ਹੋਇਆ ਮੈਂ ਘੋਸ਼ ਸ਼ਬਦਾਂ ਦੇ ਵਿੱਚ ਇਹ ਨਹੀਂਂਦਾ ਕਰਦਾ ਤੇ ਭਗਵੰਤ ਮਾਨ ਜੀ ਨੂੰ ਕਹਿੰਦਾ ਕਿ ਭਗਵੰਤ ਮਾਨ ਜੀ ਤੇ ਡੀਜੀਪੀ ਪੰਜਾਬ ਤੁਸੀਂ ਥੋੜੀ ਬਹੁਤ ਸ਼ਰਮ ਕਰ ਲਓ ਤੁਸੀਂ ਇਹ ਜਿਸ ਤਰੀਕੇ ਦੀਆਂ ਹਰਕਤਾਂ ਪੰਜਾਬ ਦੇ ਵਿੱਚ ਡੇ ਬਾਏ ਡੇ ਵੱਧ ਰਹੀਆਂ ਇਹ ਬੜੀ-ਬਡੀ ਕਿ ਸਾਜ਼ਿਸ਼ ਹੈ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਤੇ ਨਿਤਾਵਾਂ ਨੂੰ ਡਰਾਉਣ ਦੀ ਜਿਹੜੀ ਕੋਸ਼ਿਸ਼ ਤੁਸੀਂ ਕਰ ਰਹੇ ਹੋ ਉਹਦੇ ਉੱਤੇ ਲਗਾਮ ਲਗਣੀ ਚਾਹੀਦੀ ਹੈ ਹੋਮ ਮਿਨਿਸਟਰੀ ਤੁਹਾਡੇ ਕੋਲ ਹੈ ਸਖਤ ਤੋਂ ਸਖਤ ਕਾਰਵਾਈ ਕਰੋ ਉਹ ਬੰਦੇ ਜਿਹੜੇ ਐ ਉਹ ਲਿਮਿਟਿਡ ਟਾਈਮ ਦੇ ਵਿੱਚ ਜਿਹੜੇ ਐ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ ਜਾਂ ਉਹ ਬੰਦਿਆਂ ਦਾ ਇਨਕਾਊਂਟਰ ਹੋਣਾ ਚਾਹੀਦਾ ਅਸੀਂ ਤੁਹਾਡੇ ਕੋਲ ਐ ਹੀ ਮੰਗ ਕਰਦੇ ਆ ਤੇ ਜਿਸ ਤਰੀਕੇ ਨਾਲ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ ਜਿਸ ਤਰੀਕੇ ਨਾਲ ਕਾਨੂੰਨ ਵਿਵਸਥਾ ਚਰਮਰਾ ਗਈ ਹੈ ਮੈਂ ਤੁਹਾਡੇ ਮਾਧਿਨ ਰਾਹੀਂ ਆਪਣੀ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਤੇ ਗਵਰਨਰ ਸਾਹਿਬ ਅੱਗੇ ਇਹ ਮੰਗ ਕਰਾਂਗਾ ਕਿ ਜਲਦੋਂ ਜਲਦ ਇਹ ਰਾਸ਼ਟਰਪਤੀ ਸ਼ਾਸਨ ਪੰਜਾਬ ਦੇ ਵਿੱਚ ਲਗਾਉਂਦੀ ਹੋ ਜੂਰ ਚ ਪੈ ਗਈ ਹੈ ਕਿਉਂਕਿ ਨਾ ਇੱਥੇ ਨਾਗਰਿਕ ਸੁਰੱਖਿਤ ਹੈ ਨਾ ਇੱਥੇ ਕਾਰੋਬਾਰੀ ਸੁਰੱਖਿਤ ਹੈ ਇਥੇ ਕਿਸੇ ਤਰ੍ਹਾਂ ਦੀ ਵੀ ਕਿਸੇ ਦੀ ਵੀ ਸੁਰੱਖਿਆ ਦੀ ਕੋਈ ਗਾਰੰਟੀ ਨਹੀਂ इवन ਥਾਣਿਆਂ ਦੇ ਉੱਤੇ ਵੀ ਪੰਜਾਬ ਦੇ ਵਿੱਚ ਤਕਰੀਬਨ ਤਿਕਰੀਮ ਮੇਰੇ ਖਿਆਲ 9 ਕੇ 10 ਥਾਣਿਆਂ ਦੇ ਉੱਤੇ ਗੰਨੇ ਅਟੈਕ ਹੋ ਗਏ ਆ ਫਿਰ ਉਸ ਚੀਜ਼ ਨੂੰ ਹੈ ਛੁਪਾਉਣ ਦੀ ਕੋਸ਼ਿਸ਼ ਕਰਦੇ ਆ ਕਦੇ ਗੈਸ ਸਿਲੰਡਰ ਫਟ ਗਿਆ ਕਦੇ ਪ੍ਰੈਸ਼ਰ ਬੁੱਕਰ ਫਟ ਗਿਆ ਬੜੀ ਸ਼ਰਮਨਾਕ ਗੱਲ ਹੈਗੀ ਤੇ ਜਲਦੋਂ ਜਲਦ ਇਹਨਾਂ ਜਿਹੜੇ ਕਲਪਰੇਟ ਆ ਜਿਹੜੇ ਐਂਤਕਵਾਦੀ ਕਾਰਵਾਈਆਂ ਕਰ ਰਹੇ ਆ ਉਹਨਾਂ ਦੇ ਉੱਤੇ ਲਗਾਮ ਲਗਾਈ ਜਾਏ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਜੈ ਹਿੰਦ ਜੈ ਭਾਰਤ If you wish that your child learns today and leads tomorrow, bring them to A and M's Gems Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy. NCC Naval Unit, swimming classes, judo, taekwondo, karate, and skating classes, training of vocal, classical, and western music, dance classes for hip-hop, freestyle, jazz, locking, popping, chess, horse riding, football, and so on. A&M's Cambridge International School opposite Canada Palace near a &M Institute's Jalandhar-Dalhousie Bypass Road, Pathanko.